ਕਹਿਣਾ ਚਾਹੋਗੇ ਜੀ?
ਦਿਹਾੜੀ ਵੀ ਘੱਟ ਮਿਲਦੀ ਆ ਬੇਟਾ, ਕੰਮ ਵੀ ਘੱਟ ਮਿਲਦਾ, ਦਿੱਕਤਾਂ ਬਹੁਤ ਨੇ ਸਾਨੂੰ। ਤੇ ਪੜ੍ਹੇ ਲਿਖੇ ਹੈਗੇ ਆ ਅਸੀਂ, ਐ ਨਹੀਂ ਹੈਗੇ ਵੀ ਅਨਪੜ੍ਹ ਹੀ ਤੁਰੇ ਫਿਰਦੇ ਹਾਂ ਅਸੀਂ ਇੱਥੇ। ਤੇ ਫਿਰ ਵੀ ਸਾਨੂੰ ਮਨਰੇਗਾ 'ਚ ਆਉਣਾ ਪੈਂਦਾ ਜਦੋਂ ਕੋਈ ਸਾਨੂੰ ਕੋਈ ਸਹੂਲਤ ਮਿਲਦੀ ਨਹੀਂ। ਕੋਈ ਨੌਕਰੀਆਂ ਕਹਿੰਦੇ ਨੇ ਅਸੀਂ ਦੇ ਚੱਲੇ ਹਾਂ, ਤੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕਿਹਨੂੰ ਦੇ ਚੱਲੇ। ਸਾਰੇ ਡਿਗਰੀਆਂ ਲਈ ਫਿਰਦੇ ਆ, ਘਰੇ ਵੀ ਬੱਚੇ ਨੇ ਡਿਗਰੀਆਂ ਵਾਲੇ ਨੇ, ਸਾਰੇ ਐਂ ਤੁਰੇ ਫਿਰਦੇ ਨੇ।
ਇਹ ਸਾਰਿਆਂ ਨੂੰ ਜੀ?
ਨਹੀਂ ਜੀ, ਉਹ ਵੀ ਨਹੀਂ, ਉਹ ਤਾਂ ਇਹਨਾਂ ਦੇ ਕਹਿਣ ਦੀਆਂ ਗੱਲਾਂ ਨੇ ਜੀ।
ਹਾਂਜੀ।
ਕਾਨੂੰਨ ਕੋਈ ਨਹੀਂ ਹੈਗਾ ਆਪਣੇ।
ਠੀਕ ਹੈ ਜੀ।
ਕਾਨੂੰਨ ਚੰਗੀ ਤਰ੍ਹਾਂ ਕੋਈ ਲਾਗੂ ਨਹੀਂ ਹੈਗਾ। ਕਹਿ ਸਕਦੇ ਨੇ, ਕਹਿ ਦਿੰਦੇ ਨੇ ਵੋਟਾਂ ਖਾਤਰ, ਪਰ ਸਾਨੂੰ ਵਿਸ਼ਵਾਸ ਨਹੀਂ ਹੈ ਆਉਂਦਾ ਇਹਨਾਂ ਤੇ।
ਕੀ ਫਿਰ ਕਿਹੜੀ ਪਾਰਟੀ ਨੂੰ ਜਿਤਾਓਗੇ ਜੀ, ਕਿਹੜੀ ਪਾਰਟੀ ਨੂੰ ਵੋਟ ਪਾਓਗੇ?
ਡਿੱਕ ਡੋਲੇ ਹੀ ਖਾਂਦਾ ਜੀ ਮਨ।
ਕੀ ਗੱਲ?
ਡਿੱਕ ਡੋਲੇ ਐਂ ਖਾਂਦਾ ਜਦੋਂ ਕੋਈ ਸਾਨੂੰ ਹੈ ਹੀ ਨਹੀਂ, ਲਾਗੂ ਹੀ ਨਹੀਂ ਕੁਛ ਸਾਡੇ ਤੇ। ਆ ਫਿਰਦੇ ਹਾਂ ਅਸੀਂ ਤਾਂ।
ਜਿੱਤ ਕੇ ਆਪ ਤਾਂ ਬਹਿ ਜਾਂਦਾ।
ਕਹਿ ਤਾਂ ਸਾਰੇ ਹੀ ਦਿੰਦੇ ਨੇ ਨਾ।
ਠੀਕ ਹੈ ਜੀ।
ਕਹਿੰਦੇ ਤਾਂ ਹੁਣ ਵੀ ਨੇ, ਹੁਣ ਅੱਗੇ ਵੀ ਪਾਉਂਦੇ ਆਏ ਆ ਵੋਟਾਂ ਤੇ ਹੁਣ ਵੀ ਪਾਵਾਂਗੇ। ਪਾਈਏ ਕਿਸ ਵਿਸ਼ਵਾਸ ਤੇ?